ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਬੋਹਰ ਵਿਖੇ ਇੱਕ ਮਕਾਨ ਮਾਲਕ ਵੱਲੋਂ ਆਪਣਾ ਮਕਾਨ ਕਿਰਾਏ ਉੱਪਰ ਦਿੱਤਾ ਸੀ, ਪਰ ਕੁਝ ਦਿਨ ਪਹਿਲਾਂ ਹੀ ਕਿਰਾਏਦਾਰ ਨੇ ਮਕਾਨ ਵਿੱਚ ਸਮਾਨ ਦੀ ਤੋੜਫੋੜ ਕੀਤੀ ਤੇ ਮਕਾਨ ਵਿੱਚ ਲੱਗੀਆਂ ਬਿਜਲੀ ਦੀਆਂ ਮੋਟਰਾਂ ਤੇ ਬਿਜਲੀ ਦੇ ਲੱਗੇ ਬੋਰਡਾਂ ਦੀ ਵੀ ਤੋੜਫੋੜ ਕੀਤੀ ਗਈ ਤੇ ਕੁਝ ਸਮਾਂ ਸਮਾਨ ਚੋਰੀ ਵੀ ਕਰਕੇ ਲੈ ਗਏ, ਜਿਸ ਦਾ ਪਤਾ ਲੱਗਣ ਤੇ ਮਕਾਨ ਮਾਲਕ ਕ੍ਰਿਸ਼ਨ ਲਾਲ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਤਾਂ ਇੱਕ ਹਫ਼ਤਾ ਬੀਤਣ ਮਗਰੋਂ ਵੀ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਸਾਨ ਯੂਨੀਅਨ ਤੱਤੇਵਾਲ ਕਿਸਾਨ ਆਗੂ ਗੁਰਨਾਮ ਸਿੰਘ ਸੰਧੂ ਮੌਕੇ ਦੇ ਹਾਲਾਤ ਵੇਖੇ, ਜੋ ਕਿ ਸਮਾਨ ਦੀ ਤੋੜਫੋੜ ਕੀਤੀ ਗਈ ਸੀ, ਤੇ ਕਿਸਾਨ ਆਗੂ ਗੁਰਨਾਮ ਸਿੰਘ ਨੇ ਪੁਲਿਸ ਪ੍ਰਸ਼ਾਸਨ, ਐਸਐਸਪੀ ਨੂੰ ਕਿਹਾ ਹੈ ਕਿ ਜਲਦੀ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਵੱਡਾ ਸੰਘਰਸ਼, ਅਗਰ ਨਾ ਕੀਤੀ ਕਾਰਵਾਈ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ।
ਅ, ਨਮਸਕਾਰ ਜੀ, ਅਸੀਂ ਅੱਜ ਖੜੇ ਹਾਂ ਸੇਠੀ ਪੈਲਸ ਦੇ ਕੋਲ, ਜਿੱਥੇ ਕਿ ਅੱਜ ਕ੍ਰਿਸ਼ਨ ਲਾਲ ਜੋੜਾ ਜੀ ਸਾਡੇ ਪੰਜਾਬ ਪ੍ਰਧਾਨ ਵੀ ਆ ਤੇ ਨਾਲ ਪੱਤਰਕਾਰ ਵੀ ਆ। ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿੱਥੇ ਕਿਰਾਏਦਾਰਾਂ ਨੂੰ ਬਹਾਉਣ ਦੀ, ਵੇਖ ਲਓ ਜੀ, ਕਿਰਾਏਦਾਰਾਂ ਨੇ ਕੀ ਨੁਕਸਾਨ ਕੀਤਾ, ਬੋਰਡ ਤੱਕ ਤੋੜਤੇ, ਤਾਰਾਂ ਤੱਕ ਤੋੜਤੇ। ਨਿਸ਼ਾਨੀ ਤੇ ਵੇਖ ਲਓ, ਅੱਜ ਤੀਕਰ ਵੀ ਪੁਲਿਸ ਨੇ ਅੱਜ ਤੀਕਰ ਕੋਈ ਕਾਰਵਾਈ ਨਹੀਂ ਕੀਤੀ। ਵੀ ਇਹ ਪ੍ਰਧਾਨ ਜੀ ਕਿੰਨੀ ਵਾਰੀ ਉੱਥੇ ਜਾ ਆਏ ਥਾਣੇ 'ਚ, ਕਹਿੰਦੇ ਅਸੀਂ ਕਰਦੇ ਆਂ ਕਰਦੇ ਆਂ, ਵੀ ਨਹੀਂ ਆਣੀ ਨਿਸ਼ਾਨੀ ਤੇ ਹੋ ਗਈ ਵੀ ਉਹਨਾਂ ਨੇ ਕੋਈ ਪ੍ਰੂਫ ਨਹੀਂ ਲਿਆ। ਸਾਰਾ ਕੁਛ ਉਹਨਾਂ ਨੂੰ ਨੁਕਸਾਨ ਹੋ ਗਿਆ, ਉਹਨਾਂ ਦੀ ਮਸ਼ੀਨਾਂ ਤੱਕ ਚੱਕ ਕੇ ਲੈ ਗਏ ਤੇ ਅੱਜ ਤੱਕ ਮੋਟਰਾਂ ਚੱਕ ਕੇ ਲੈ ਗਏ, ਪਾਣੀ ਦੀ ਮੋਟਰ ਤੱਕ ਨਹੀਂ ਛੱਡੀ ਇਹਨਾਂ ਨੇ। ਮੈਂ ਕਹਿੰਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇ ਲਓ, ਅਬੋਹਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ। ਕੀ ਇਹਨਾਂ ਕੀ ਗਰੀਬ ਦੀ ਸੁਣਾਈ ਨਹੀਂ ਹੋ ਰਹੀ ਅੱਜ, ਉਹਨਾਂ ਕੀ ਅਹ, ਪ- ਪੰਜਾਬ ਪ੍ਰਧਾਨ ਦੀ ਸੁਣਾਈ ਨਹੀਂ ਹੋ ਰਹੀ, ਕਿਸੇ ਕਿਸਾਨਾਂ ਦੀ ਸੁਣਾਈ ਨਹੀਂ ਹੋ ਰਹੀ। ਵੀ ਦੱਸੋ ਕੀ ਗੱਲ ਹੈ ਜੀ? ਦੱਸੋ ਵੀ ਉਹਨੇ ਕੀ ਉਹਨੇ ਕੀ ਚੋਰੀ ਕੀਤੀ ਸੀ, ਵੀ ਗੁਨਾਹ ਕਰਤਾ ਸੀ, ਵੀ ਕਿਰਾਇਆ ਮੰਗ ਲਿਆ, ਵੀ ਜਾਂ ਬਿਜਲੀ ਦਾ ਬਿੱਲ ਨਹੀਂ ਭਰਿਆ, ਕੁਛ ਵੀ ਨਹੀਂ ਕੀਤਾ, ਉਹਦਾ ਨੁਕਸਾਨ ਕਰਕੇ ਚਲੇ ਗਏ। ਉਲਟਾ ਲੱਖ ਡੇਢ ਲੱਖ ਦਾ ਨੁਕਸਾਨ ਕੀਤਾ, ਅਗਲਾ ਕਿਹਨੂੰ ਕਵੇ ਦੱਸੋ? ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਸਿਟੀ ਵਨ ਦੇ ਐਸਐਚਓ ਨੂੰ ਕਹਿਣਾ ਚਾਹੁੰਦਾ, ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਕਿਤੇ ਵੱਡਾ ਸੰਘਰਸ਼ ਕਰਨਾ ਪਊਗਾ। ਤੇ ਕਿਤੇ ਇਹ ਨਾ ਆਖੇ ਵੀ ਕਿਤੇ ਵੱਡਾ ਸੰਘਰਸ਼ ਹੋ ਗਿਆ, ਵੀ ਇੰਨਾ ਨੁਕਸਾਨ ਹੋ ਗਿਆ, ਗਰੀਬ ਬੰਦਾ ਮਸਾਂ ਕਰਦਾ, ਉਹਦੇ ਚੱਲ ਮੰਨੀ ਗੱਲ ਉਹ ਕਰ ਲੈਣਗੇ, ਫਿਰ ਦੁਬਾਰਾ ਕਰ ਲੈਣਗੇ, ਦੁਬਾਰਾ ਫਿਰ ਨੁਕਸਾਨ ਹੋ ਜਾਊਗਾ। ਦੱਸੋ ਕੀ ਪ੍ਰਸ਼ਾਸਨ ਸੌ ਰਿਹਾ ਜੀ? ਸਰਕਾਰਾਂ ਸੌ ਰਹੀਆਂ? ਵੀ ਇਹ 'ਚ ਕਹਿੰਦੇ ਚੋਰੀ ਹੋਈ ਆ, ਚੋਰੀ ਵੀ ਨਹੀਂ ਹੋਈ, ਇਹਦਾ ਤੋੜ ਫੋੜ ਕੀਤੀ ਗਈ ਆ। ਵੀ ਇਹ ਨਹੀਂ ਕੀਤੀ ਹੋਈ, ਵੀ ਉਹਨਾਂ ਨੇ ਤਾੜ ਤੋੜ ਫੋੜ ਇਸ ਕਰਕੇ ਕੀਤੀ ਆ ਵੀ ਇਹਨੇ ਕਿ ਇਹਨਾਂ ਦੇ ਵੀ ਕਿਰਾਏ ਤੋਂ ਮਕਾਨ ਖਾਲੀ ਕਰਾਇਆ ਇਹਨਾਂ ਨੇ। ਕੀ ਕਿਰਾਏਦਾਰ ਮਾਲਕ ਬਣ ਗਿਆ ਜੀ? ਵੀ ਕਿਰਾਏ ਤੇ ਦੇਣ ਦੀ ਵਾਹ ਨਹੀਂ ਹੈਗੀ ਕੋਈ ਅੱਜ ਤੱਕ? ਵੀ ਇਹਨਾਂ ਨੇ ਚੰਗੇ ਹੁੰਦੇ ਪ੍ਰੂਫ ਲੈ ਲੈਂਦੇ, ਕੋਈ ਪ੍ਰੂਫ ਲਿਆ ਤੁਸੀਂ? ਨਹੀਂ ਲਿਆ ਇਹਨਾਂ ਨੇ ਪ੍ਰੂਫ ਕੋਈ ਵੀ। ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਅੱਜ ਵੀ ਜੇ ਸੁਣਾਈ ਹੁੰਦੀ ਆ ਤੇ ਠੀਕ ਆ, ਨਹੀਂ ਹੁੰਦੀ ਤੇ ਤੁਸੀਂ ਚੋਰਾਂ ਦੀ ਸੁਣਾਈ ਨਹੀਂ ਕਰ ਸਕਦੇ, ਹੋਰ ਤੁਸੀਂ ਕੀ ਸੁਣਾਈ ਕਰਨੀ ਆ?
ਮੈਂ ਇਹ ਹੱਥ ਬੰਨ੍ਹ ਕੇ ਅਪੀਲ ਕਰਨਾ ਚਾਹੁੰਦਾ ਐਸਐਸਪੀ, ਆਈਜੀ ਸਾਹਿਬ, ਡੀਜੀਪੀ ਸਾਹਿਬ ਤੇ ਸਰਕਾਰ ਨੂੰ, ਮਾਨ ਸਾਹਿਬ ਨੂੰ, ਵੀ ਆਹ ਸੁਣਾਈਆਂ ਕਰਾਓ, ਵੀ ਆਹ ਵੇਖ ਲਓ ਧੂੜ ਦਾ ਇਸ ਤਰ੍ਹਾਂ ਹੋ ਰਿਹਾ ਵੀ ਜਿਹੜੇ ਤੋੜ ਫੋੜ ਕਰ ਰਹੇ ਨੇ, ਸ਼ਰੇਆਮ ਮਕਾਨ ਤੋੜ ਫੋੜ ਕਰਦੇ। ਦੱਸੋ ਲਾ ਰਿਪੇਅਰ ਕਰਾਉਂਦੇ ਕਿੰਨਾ ਖਰਚਾ ਹੁੰਦਾ ਜੀ। ਜੇ ਤਾਂ ਹਫਤਾ ਹੋ ਗਿਆ ਵਿਚਾਰੇ ਦੀ ਅੱਜ ਤੱਕ ਸੁਣਾਈ ਨਹੀਂ ਹੋਈ, ਵਿਚਾਰਾ ਕਿੱਥੋਂ ਤੱਕ ਜਾਂਦਾ, ਐਸਐਸਪੀ ਤੱਕ ਜਾਂਦਾ, ਠੀਕ ਹੈ, ਉਹਦੀ ਸੁਣਾਈ ਨਹੀਂ ਹੋ ਰਹੀ। ਦੱਸੋ ਕਿਉਂ ਨਹੀਂ ਹੋ ਰਹੀ? ਮੈਂ ਕਹਿਣਾ ਚਾਹੁੰਦਾ ਸੁਣਾਈ ਹੋਵੇ ਤੇ ਉਹਨਾਂ ਕੀ ਨਾ ਹੋਈ ਸੁਣਾਈ, ਅਸੀਂ ਵੱਡਾ ਸੰਘਰਸ਼ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਪੰਜਾਬ 'ਚ ਨਸ਼ਾ ਵੇਚਣ ਵਾਲੀ ਥਾਰ ਗਰਲ ਖਿਲਾਫ ਸਖਤ ਕਾਰਵਾਈ ਕੀਤੀ ਗਈ ਤੇ ਪਾਇਲ ਦੇ ਮੇਟ ਇਲਾਕੇ 'ਚ ਥਾਰ ਗਰਲ ਦਾ ਗੈਰ ਕਾਨੂੰਨੀ ਨਿਰਮਾਣ ਤੋੜਿਆ ਗਿਆ। ਥਾਰ ਗਰਲ ਨੇ ਉਸ ਦੀ ਮਾਤਾ ਖਿਲਾਫ ਨਸ਼ਾ ਤਸਕਰੀ ਦੇ ਤਿੰਨ ਪਰਚੇ ਵੀ ਦਰਜ ਹਨ। ਇਸ ਤੋਂ ਇਲਾਵਾ ਧਮੋਟ ਇਲਾਕੇ ਵਿੱਚ ਦੋ ਹੋਰ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਗਏ, ਜੋ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਗਏ ਸਨ। ਐਸਐਸਪੀ ਡਾਕਟਰ ਜੋਤੀ ਯਾਦਵ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਅ, ਪ- ਜੋ ਨਸ਼ਾ ਦੀ ਤਸਕਰੀ ਹੈ ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ। ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤੋ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹੈ ਤੇ ਉਹ ਫਿਰ ਸਾਨੂੰ ਅ, ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਤੋ ਇਦਾਂ ਹੀ ਅੱਜ ਜੋ ਧਮੋਟ ਪਿੰਡ ਦੇ ਆ ਤਿੰਨ ਅ, ਅ, ਜੋ ਨਾਮੀ ਅ, ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆ ਤਾਂ ਪੂਰਾ ਕਾ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤਾਂ ਗਲਾਡਾ ਨੇ ਅੱਜ ਫਿਰ ਉਹ ਅ, ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ, ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਉਰਫ ਪੱਪੂ, ਉਹਦੇ ਅ, ਉੱਪਰ ਪੰਜ ਐਫ ਆਈ ਆਰਜ਼ ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ ਐਫ ਆਈ ਆਰ ਹੈ। ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ। ਪਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ ਉਹ ਗੋਇੰਦਵਾਲ ਜੇਲ੍ਹ ਦੇ ਅੰਦਰ ਹੈ। ਇਹਦੇ ਬੇਟੇ ਦੇ ਉੱਪਰ ਪਿਛਲੇ ਮੰਥ ਹੀ ਪਰਚਾ ਦਿੱਤਾ ਗਿਆ ਸੀਗਾ ਐਨਡੀਪੀਐਸ ਦੀ ਧਾਰਾਵਾਂ ਦੇ ਅੰਡਰ। ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੌਬੀ, ਉਹਦੇ ਅਗੇਂਸਟ ਤੇਰਾਂ different different sections of N D P S ਦੇ ਅੰਡਰ ਐਫ ਆਈ ਆਰਜ਼ ਹੈ ਤੇ ਉਹ ਵੀ ਅ, ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਹਾ ਸੀਗਾ। ਤੇ ਤੀਜੀ ਇੱਕ ਬੜੀ ਇਨਫੇਮਸ ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ, ਉਹ ਇੱਥੋਂ ਥਾਰ ਅ, ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ ਐਫ ਆਈ ਆਰਜ਼ ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ ਐਫ ਆਈ ਆਰ, ਮਦਰ ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ ਐਫ ਆਈ ਆਰ ਤੇ ਐਫ ਆਈ ਆਰਜ਼ ਹੈ। ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੇ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ ਤੇ ਅ, ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਹੋਈ ਹੈ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੇ ਇਲੀਗਲ ਸਟਰਕਚਰਸ ਬਣਾਏ ਗਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ।
ਮੈਮ, ਹੋਰ ਵੀ ਜਿਹੜੀ ਪ- ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਕਰ?
ਅ, ਦੇਖੀ ਦੇਖਿਓ ਜੀ, ਅ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲੀਗਲ ਤੌਰ 'ਤੇ ਅ, ਅ, ਜੋ ਅਠਾਹਠ ਐਫ ਇੱਕ ਸੈਕਸ਼ਨ ਹੁੰਦਾ ਹੈ ਐਨਡੀਪੀਐਸ ਐਕਟ ਕੇ ਅੰਡਰ, ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ, ਫਰੀਜ਼ ਵਗੈਰਾ ਕਰਾ ਸਕਦੇ ਪ੍ਰਾਪਰਟੀਆਂ ਨੂੰ, ਅ, ਉਹਦੀ ਉਹਦੀ ਕੁਰਕੀ ਵੀ ਕਰਾ ਸਕਦੇ। ਤੋ ਜਦੋਂ ਅਸੀਂ ਆਹ ਸਾਰਾ ਕੁਝ ਕਰ ਰਹੇ ਹੁੰਦੇ, ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ। ਤੋ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਨੂੰ ਕੁਝ ਇਲੀਗੈਲਿਟੀ ਨਿਕਲਦੀ ਅ, ਨਿਲ- ਅ, ਮਿਲਦੀ ਹੈ ਉਨ ਸਟਰਕਚਰਸ ਦੇ ਵਿੱਚ, ਤੇ ਰੈਵਨਿਊ ਡਿਪਾਰਟਮੈਂਟ ਜਾਂ ਕੰਸਰਨਡ ਅਥਾਰਟੀਜ਼, ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋ ਗਈ, ਉਹ ਐਕਸ਼ਨ ਲੈਂਦੇ ਆ। ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕੰਸਰਨਡ ਅਥਾਰਟੀਜ਼ ਵੱਲੋਂ ਐਕਸ਼ਨ ਲਿੱਤਾ ਜਾਵੇਗਾ।
ਮੈਮ, ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ, ਉਹਦੇ ਘਰ ਤੇ ਐਕਸ਼ਨ ਹੋ?
ਅ, ਉਹਨੂੰ ਵੀ ਨੋਟਿਸਸ ਮਿਲੇ ਹੋਏ ਹੈ। ਉਹੀ ਅ, ਮਾ- ਮਾਨਯੋਗ ਸੁਪਰੀਮ ਕੋਰਟ ਕੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅੱਜ ਕਾਰਵਾਈਆਂ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ। ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ, ਦੋ ਨੋਟਿਸਸ ਦਿੱਤੇ ਗਏ ਸੀਗੇ, ਉਦੋਂ ਬਾਅਦ ਵੀ ਇਹਨਾਂ ਨੇ ਆਪਣੇ ਅ, ਅ, ਕੋਈ ਅ, ਕ- ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ। ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ, ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ। ਹੁਣ ਜਦੋਂ ਨੋਟਿਸ ਦੀ ਅ, ਮਿਆਦ ਪੂਰੀ ਹੁੰਦੀ ਹੈ, ਉਦੋਂ ਬਾਅਦ ਅ, ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਲੀਗਲੀ।
ਆਵੇ ਜਿਹੜੇ ਪਰਿਵਾਰਕ ਮੈਂਬਰ ਨੇ ਨੋਟਿਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਆ ਆਪਣੀ, ਉਹ ਵੀ ਦਿਖਾ ਰਹੇ ਨੇ ਸਾਰਿਆਂ ਨੂੰ ਉਹ।
ਅ, ਜੀ, ਅਪੀਲ ਇਹਨਾਂ ਦੀ ਖਾਰਿਜ ਹੋ ਗਈ ਸੀਗੀ। ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ, ਉਹ ਖਾਰਿਜ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਨਰੇਬਲ ਸੁਪਰੀਮ ਕੋਰਟ ਕੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਇਹ ਕਾਰਵਾਈ ਕੀਤੀ ਹੈ। ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ police law and order maintain ਕਰਨ ਦੇ ਲਈ ਇੱਥੇ ਅੱਜ ਪ੍ਰੈਜ਼ੈਂਟ ਹੈ।
ਠੀਕ ਹੈ, thank you.
Police ਜ਼ਿਲ੍ਹਾ ਬਟਾਲਾ ਦੇ ਪਿੰਡ ਕੋਟਲੀ ਸੂਰਤ ਮੱਲੀ ਅਤੇ ਪਿੰਡ ਢਿਲਵਾਂ 'ਚ ਐਨਆਈਏ ਦੀ ਟੀਮ ਵੱਲੋਂ ਤੜਕਸਾਰ ਭਾਰੀ ਪੁਲਿਸ ਪਾਰਟੀ ਸਮੇਤ ਰੇਡ ਕੀਤੀ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਢਿਲਵਾਂ ਦੇ ਨੌਜਵਾਨ ਗੁਰਸਿਮਰਨ ਸਿੰਘ ਪੁੱਤਰ ਗੁਰਨਾਮ ਸਿੰਘ ਦੇ ਘਰ ਐਨਆਈਏ ਦੀ ਟੀਮ ਵੱਲੋਂ ਪੁੱਛਗਿੱਛ ਕੀਤੀ ਗਈ ਤੇ ਗੁਰਸਿਮਰਨ ਸਿੰਘ ਇੱਕ ਸੌ ਅੱਠ ਐਂਬੂਲੈਂਸ ਗੱਡੀ ਤੇ ਕੰਮ ਕਰਦਾ ਹੈ। ਇਸੇ ਤਰ੍ਹਾਂ ਪਿੰਡ ਕੋਟਲੀ ਸੂਰਤ ਮੱਲੀ ਦੇ ਨੌਜਵਾਨ ਜਗਰੂਪ ਸਿੰਘ ਤੇ ਨੌਜਵਾਨ ਮਨਦੀਪ ਸਿੰਘ ਸੋਨੂ ਦੇ ਘਰ ਐਨਆਈਏ ਦੀ ਟੀਮ ਵੱਲੋਂ ਰੇਡ ਕੀਤੀ ਗਈ। ਐਨਆਈਏ ਦੀ ਟੀਮ ਵੱਲੋਂ ਕਰੀਬ ਛੇ ਘੰਟੇ ਇਹਨਾਂ ਨੌਜਵਾਨਾਂ ਤੋਂ ਪੁੱਛਗਿੱਛ ਅਤੇ ਘਰਾਂ ਦੀ ਫੋਲਾ ਫਰਾਲੀ ਵੀ ਕੀਤੀ ਗਈ।
ਮਨਦੀਪ ਸਿੰਘ ਜੀ। ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ। ਅੱਜ ਸਾਡੇ ਘਰ ਐਨ ਆਈ ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ। ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸੰਬੰਧ ਨਹੀਂ ਕਿਸੇ ਨਾਲ ਰੱਖਦੇ। ਹਾਂਜੀ ਸਰ, ਰੇਡ ਸਿਰਫ ਵੀਹ ਪੱਚੀ ਮਿੰਟ ਚੱਲੀ ਹੈ ਜੀ। ਹਾਂਜੀ ਹਾਂਜੀ, ਛੇ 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 ਵਜੇ ਦੇ ਆਏ ਜੀ। ਹਾਂਜੀ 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 ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ
ਕੀ ਲੱਗਦਾ ਕਿ ਕਿਉਂ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਮ ਜੋੜਿਆ ਜਾ ਰਿਹਾ।
ਹਾਂਜੀ, ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ। ਹਾਂਜੀ।
ਪੰਜਾਬ ਵਿੱਚ ਮਜ਼ਦੂਰ ਦਿਵਸ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ, ਲੇਕਿਨ ਦੂਜੇ ਪਾਸੇ ਅੱਜ ਕਾਦੀਆਂ ਵਿਖੇ ਮਜ਼ਦੂਰਾਂ ਦੀ ਹਾਲਤ ਤਰਸਯੋਗ ਦੇਖੀ ਗਈ। ਮਜ਼ਦੂਰਾਂ ਦਾ ਕਹਿਣਾ ਹੈ ਕਿ ਅੱਜ ਦੇਸ਼ ਆਜ਼ਾਦ ਹੋਏ ਨੂੰ ਛਿਹੱਤਰ ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਕਾਦੀਆਂ ਵਿੱਚ ਅੱਜ ਤੱਕ ਕਿਸੇ ਸਰਕਾਰ ਨੇ ਮਜ਼ਦੂਰਾਂ ਲਈ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਮਜ਼ਦੂਰਾਂ ਲਈ ਬੈਠਣ ਲਈ ਤਾਂ ਦੂਰ, ਖੜੇ ਹੋਣ ਲਈ ਵੀ ਕੋਈ ਜਗ੍ਹਾ ਨਹੀਂ ਬਣਾਈ ਗਈ। ਪਿਛਲੇ ਲੰਬੇ ਸਮੇਂ ਤੋਂ ਮਜ਼ਦੂਰਾਂ ਵੱਲੋਂ ਸ਼ੈੱਡ ਦੀ ਮੰਗ ਕੀਤੀ ਜਾ ਰਹੀ ਹੈ, ਪਰ ਕਿਸੇ ਸਰਕਾਰ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਮੈਂ ਮਕਬੂਲ ਅਹਿਮਦ, ਸਮਾਜ ਸੇਵੀ। ਅੱਜ ਲੇਬਰ ਡੇ 'ਤੇ ਸਭ ਤੋਂ ਪਹਿਲਾਂ ਸਾਰੇ ਮਜ਼ਦੂਰਾਂ ਨੂੰ ਮੈਂ ਵਧਾਈ ਦਿੰਦਾ, ਲੇਕਿਨ ਮੈਨੂੰ ਇੱਕ ਚੀਜ਼ ਦਾ ਬਹੁਤ ਅਫਸੋਸ ਹੈ। ਤੁਸੀਂ ਦੇਖੋ, ਜਦੋਂ ਵੋਟਾਂ ਹੁੰਦੀਆਂ, ਇਹ ਮਜ਼ਦੂਰ ਹੀ ਲਾਈਨਾਂ 'ਚ ਲੱਗੇ ਹੁੰਦੇ ਨੇ। ਇਹਨਾਂ ਨੂੰ ਕੋਈ ਫਾਇਦਾ ਅੱਜ ਤੱਕ ਕੋਈ ਹੋਇਆ ਨਹੀਂ ਹੈ। ਇਹ ਮੁੱਢਲੀ ਸਹੂਲਤਾਂ ਤੋਂ ਵਾਂਝੇ ਨੇ। ਕਾਦੀਆਂ ਜਾਓ, ਕਮੇਟੀ ਘਰ ਦੇ ਬਾਹਰ ਦੇਖੋ, ਇੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ। ਉਹ ਆਉਂਦੇ ਨੇ ਸਵੇਰੇ ਕਿ ਕੋਈ ਕੰਮ ਸਾਨੂੰ ਦੇ ਕੇ ਤਾਂ ਅਸੀਂ ਜਾਵਾਂਗੇ। ਉਹਨਾਂ ਦੇ ਬੈਠਣ ਵਾਸਤੇ ਉੱਥੇ ਕੋਈ ਪ੍ਰਬੰਧ ਨਹੀਂ ਹੈ, ਕੋਈ ਸ਼ੈੱਡ ਹੈ ਨਹੀਂ, ਕੋਈ ਟੋਇਲਟ ਬਾਥਰੂਮ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ। ਤੇ ਮਤਲਬ ਇਹ ਕਿੱਦਾਂ ਦੇ ਸਾਡੇ ਨੇਤਾ ਨੇ, ਜਿਹੜੇ ਇਹਨਾਂ ਦੀ ਵੋਟਾਂ ਦੇ ਇਹਨਾਂ ਦੇ ਸਿਰ ਤੇ ਐਮ ਐਲ ਏ ਬਣਦੇ ਨੇ, ਮੰਤਰੀ ਬਣਦੇ ਨੇ, ਤੇ ਉਹਨਾਂ ਨੂੰ ਇਹ ਮਤਲਬ ਮੁੱਢਲੀ ਸਹੂਲਤਾਂ ਹੀ ਨਹੀਂ ਦਿੰਦੇ। ਤੇ ਮੇਰੀ ਪੰਜਾਬ ਸਰਕਾਰ ਤੋਂ ਅਪੀਲ ਹੈ, ਤੁਹਾਡੀ ਜਿਹੜੀ ਸਰਕਾਰ ਬਣਦੀ ਹੈ, ਇਹਨਾਂ ਮਜ਼ਦੂਰਾਂ, ਇਹਨਾਂ ਜਿਹੜੇ ਆਮ ਨਾਗਰਿਕ ਹੈ, ਉਹਨਾਂ ਦੀ ਵੋਟਾਂ ਨਾਲ ਬਣਦੀ ਹੈ। ਘੱਟੋ ਘੱਟ ਤੁਸੀਂ ਆਮ ਨਾਗਰਿਕਾਂ ਨਾਲ ਨਹੀਂ ਤੇ ਘੱਟੋ ਘੱਟ ਮਜ਼ਦੂਰਾਂ ਦਾ ਤਾਂ ਖਿਆਲ ਰੱਖੋ। ਉਹਨਾਂ ਵਾਸਤੇ ਜਿਹੜੇ ਮੁੱਢਲੀ ਸਹੂਲਤਾਂ ਉਹ ਤੇ ਪ੍ਰਦਾਨ ਕਰੋ।
ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਮੇਰਾ ਢਪਈ ਆ ਜੀ। ਮੈਂ ਬੇਨਤੀ ਕਰਦਾ ਹਾਂ ਸਰਕਾਰ ਨੂੰ ਕਿ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਅਸੀਂ ਮਜ਼ਦੂਰ ਲੋਕ ਹਾਂ ਤੇ ਅਸੀਂ ਮਿਹਨਤ ਮਜ਼ਦੂਰੀ ਕਰਨ ਆਉਂਦੇ ਹਾਂ ਤੇ ਸਾਨੂੰ ਜਗ੍ਹਾ ਦਿੱਤੀ ਜਾਵੇ। ਭਗਵੰਤ ਮਾਨ ਨੇ ਐਲਾਨ ਵੀ ਕੀਤਾ ਸੀ ਮਜ਼ਦੂਰਾਂ ਦੇ ਜਾਂ ਸਾਡੇ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ।
ਵਾਸਤੇ ਜਗ੍ਹਾ ਨਹੀਂ।
ਅਸੀਂ ਸਰਕਾਰ ਦੇ ਗਾੜੀ ਇਹੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ, ਕੋਈ ਜਗ੍ਹਾ ਨਹੀਂ ਹੈਗੀ ਮਜ਼ਦੂਰਾਂ ਦੀ।
ਸਭ ਤੋਂ ਪਹਿਲਾਂ ਤੇ ਮੈਂ ਲੇਬਰ ਡੇ ਦੇ ਉੱਪਰ ਸਾਰਿਆਂ ਨੂੰ ਵਧਾਈ ਦਿਆਂਗਾ ਕਿ ਇਹਨਾਂ ਨੇ ਅੱਜ ਇਹ ਲੇਬਰ ਡੇ ਮਨਾ ਰਹੇ ਨੇ। ਲੇਕਿਨ ਇੱਕ ਜ਼ਰੂਰੀ ਗੱਲ ਇਹ ਹੈ ਕਿ ਲੇਬਰ ਡੇ ਦੇ ਮੌਕੇ ਦੇ ਉੱਤੇ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਇੱਕ ਮਜ਼ਦੂਰ ਜਿਹੜਾ ਹੈ, ਉਹ ਪੂਰਾ ਦੇਸ਼ ਬਣਾਉਣ ਵਿੱਚ, ਕੌਮ ਬਣਾਉਣ ਵਿੱਚ ਉਸ ਦਾ ਬੜਾ ਅਹਿਮ ਯੋਗਦਾਨ ਹੁੰਦਾ ਹੈ ਕਿ ਕਿਸੇ ਦੀ ਵੀ ਵੱਡੀ ਵੱਡੀ ਬਿਲਡਿੰਗਾਂ ਵਿੱਚ ਅਸੀਂ ਬੈਠਦੇ ਹਾਂ ਜਾਂ ਜੋ ਵੀ ਕਰਦੇ ਹਾਂ, ਤੇ ਉਹ ਸਾਰੀਆਂ ਚੀਜ਼ਾਂ ਇੱਕ ਮਜ਼ਦੂਰ ਜਿਹੜਾ ਉਹ ਉਹਦੇ ਵਿੱਚ ਉਸਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ। ਤੇ ਅੱਜ ਜ਼ਰੂਰਤ ਹੈ ਕਿ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਕਿ ਇਸ ਲੇਬਰ ਡੇ ਦੇ ਉੱਪਰ ਸਾਰੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦੇਣ, ਇਹਨਾਂ ਦੀਆਂ ਜ਼ਰੂਰਤਾਂ ਵੱਲ ਧਿਆਨ ਦੇਣ। ਇਸੇ।
ਗੁਰਦਾਸਪੁਰ ਦੇ ਸੈਕਟਰੀ ਮੁਹੱਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਅਮਰਜੀਤ ਸਿੰਘ, ਜੋ ਕਿ ਮੋਟਰਸਾਈਕਲ ਤੇ ਵੱਖ-ਵੱਖ ਪਿੰਡਾਂ ਵਿੱਚ ਫੇਰੀ ਲਗਾ ਕੇ ਸਮਾਨ ਵੇਚਦਾ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਚੋਰਾਂ ਵੱਲੋਂ ਬੀਤੇ ਦਿਨੀ ਉਸ ਦਾ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਰੋਟੀ ਖਾਣ ਦੇ ਲਈ ਘਰ ਆਇਆ ਹੋਇਆ ਸੀ ਤੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਲਗਾ ਦਿੱਤਾ, ਜਿਸ ਤੋਂ ਬਾਅਦ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ।
ਅਮਰਦੀਪ ਨਾਂ ਸਰ ਮੇਰਾ। ਮੈਂ ਸਰ ਹਨੂੰਮਾਨ ਚੌਂਕ ਦਾ ਰਹਿਣ ਵਾਲਾ। ਸਰ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਘਰ ਦੇ ਬਾਹਰੋਂ ਸਰ, ਅਤੇ ਮੈਂ ਸਰ ਕੰਮ ਤੋਂ ਆਇਆ ਅਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਅਤੇ ਮਤਲਬ ਕਿ ਸਾਹਮਣੇ ਗੁਆਂਢੀਆਂ ਕੋਲ ਜਿਸ ਚੋਰ ਨੇ ਸਰ ਖੜ੍ਹਿਆ ਮੋਟਰਸਾਈਕਲ ਮੇਰਾ, ਅਤੇ ਸਾਹਮਣੇ ਗੁਆਂਢੀਆਂ ਕੋਲ ਪਾਣੀ ਵੀ ਪੀਤਾ ਉਹਨੇ ਅਤੇ ਅੱਧਾ ਕੁ ਗਲਾਸ ਪਾਣੀ ਦਾ ਪੀ ਲਿਆ ਅਤੇ ਅੱਧਾ ਦੇ ਪੈਰਾਂ 'ਤੇ ਰੋੜ ਲਿਆ। ਅਤੇ ਉਹਨਾਂ ਨੂੰ ਗੁਆਂਢੀਆਂ ਨੂੰ ਕਹਿੰਦਾ ਮੇਰੇ ਕੋਠੇ 'ਤੇ ਅੱਗ ਲੱਗ ਗਈ, ਤੁਹਾਡੇ ਕੋਠੇ 'ਤੇ ਅੱਗ ਲੱਗ ਗਈ ਆ ਅਤੇ ਤੁਸੀਂ ਜਾ ਕੇ ਵੇਖੋ, ਤੁਹਾਡੇ ਕੋਠੇ 'ਤੇ ਧੂੰਆਂ ਜਿਹਾ ਬਲਦਾ ਪਿਆ। ਅਤੇ ਗੁਆਂਢੀ ਕਹਿੰਦੇ ਸਾਡੇ 'ਤੇ ਕੋਈ ਅੱਗ ਨਹੀਂ ਲੱਗੀ। ਅਤੇ ਉਹਨਾਂ ਨੂੰ ਸਰ ਗੁੰਮਰਾਹ ਕਰਕੇ ਉਹਨਾਂ ਨੂੰ ਕੋਠੇ 'ਤੇ ਭੇਜਤਾ ਅਤੇ ਓਨਾ ਚਿਰ ਨੂੰ ਸਰ ਚਾਬੀ ਲਾ ਕੇ ਅਤੇ ਉਹ ਚਲ ਗਿਆ ਸਰ, ਲੈ ਕੇ ਮੇਰੇ ਮੋਟਰਸਾਈਕਲ ਲੈ ਕੇ ਚਲ ਗਿਆ ਸਰ। ਅਤੇ ਸਰ ਮੈਂ ਹੁਣ ਸੀ ਸੀ ਟੀ ਵੀ ਕੈਮਰੇ 'ਚੋਂ ਸਰ ਉਹ ਸਾਰੀਆਂ ਰਿਕੋਡਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ, ਤਰਲੇ ਕਰ ਕਰਕੇ ਮਾਰਕੀਟ 'ਚੋਂ ਸਰ, ਅਤੇ ਉਹਨਾਂ ਨੇ ਮੈਨੂੰ ਰਿਕੋਡਿੰਗਾਂ ਵਗੈਰਾ ਦਿੱਤੀਆਂ ਸਰ। ਅਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ। ਮੈਂ ਦਿਹਾੜੀਦਾਰ ਹਾਂ ਸਰ ਅਤੇ ਮੇਰੇ ਕੋਲ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ। ਜਿੱਦਾਂ ਦਾ ਮੇਰਾ ਮੋਟਰਸਾਈਕਲ ਗੁਆਚਦਾ ਸਰ, ਮੈਂ ਕਿਤੇ ਕੰਮ 'ਤੇ ਵੀ ਨਹੀਂ ਜਾ ਰਿਹਾ, ਉੱਦਾਂ ਦਾ ਮੈਂ ਘਰ ਹੀ ਹਾਂ ਸਰ। ਅਤੇ ਚੋਰ ਦੀ ਮੈਨੂੰ ਪਛਾਣ ਹੈਗੀ ਆ ਸਰ ਸੀ ਸੀ ਟੀ ਵੀ ਕੈਮਰੇ 'ਚ ਸਰ। ਉੱਚਾ ਧਕਾਲਾ ਪਿੰਡ ਵਾ ਸਰ, ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ। ਅਤੇ ਉਹ ਸਰ ਚੋਰ ਸ਼ਹਿਰ 'ਚੋਂ ਵਾਰਦਾਤਾਂ ਕਰਕੇ ਜਾਂਦਾ ਵਾ ਅਤੇ ਜਾ ਕੇ ਆਪਣੇ ਪਿਓ ਨੂੰ ਦੇ ਦਿੰਦਾ ਅਤੇ ਪਿਓ ਉਹਦਾ ਸਰ ਅੱਗੇ ਵੇਚਦਾ ਵਾ। ਮੈਂ ਸਰ ਪਿੰਡਾਂ 'ਚ ਫੇਰੀ ਦਾ ਕੰਮ ਕਰਨਾ ਸਰ। ਅਤੇ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ 'ਤੇ ਨਹੀਂ ਗਿਆ, ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਅਤੇ ਆਪਾਂ ਸਰ ਬੜੀ ਮਤਲਬ ਕਿ ਮੁਸ਼ਕਲ ਦੇ ਵਿੱਚ ਇਸ ਟਾਈਮ, ਅਤੇ ਸਾਧਨ ਤੋਂ ਬਗੈਰ ਸਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ। ਮੈਂ ਮੋਟਰਸਾਈਕਲ ਕਿਸ਼ਤਾਂ 'ਤੇ ਲਿਆ ਸੀ ਸਰ, ਅਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਅਤੇ ਮੈਂ ਸਰ ਬੜੀ ਮੁਸ਼ਕਲ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ, ਅਤੇ ਮੈਨੂੰ ਤਾਂ ਸਰ ਹਜੇ ਉਹ ਵੀ ਮੇਰੀ ਕਿਸ਼ਤਾਂ ਵੀ ਨਹੀਂ ਲੱਥੀਆਂ ਅਤੇ ਮੇਰੀ ਚੀਜ਼ ਸਰ ਗੁਆਚ ਗਈ ਅਤੇ ਮੈਨੂੰ ਸਰ ਮੇਰਾ ਸਾਧਨ ਮਿਲਿਆ ਜਾਵੇ। ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਨੂੰ।
ਸਰ ਦਾ ਘਰ ਦਾ ਗੁਜ਼ਾਰਾ ਸਰ ਮੈਂ ਹੀ ਕਰਦਾ ਕੰਮ ਅਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ। ਫਾਦਰ ਸਾਹਿਬ ਦੀ ਡੈਥ ਹੋਈ ਵੀ ਹੈ ਅਤੇ ਹੋਰ ਤਾਂ ਘਰ ਵਿੱਚ ਸਰ ਕੋਈ ਨਹੀਂ ਹੈ ਕੰਮ ਕਰਨ ਵਾਲਾ। ਮਦਰ ਆ ਘਰ ਵਿੱਚ, ਘਰ ਦੀ ਆ, ਬੱਚਾ ਛੋਟਾ ਮੇਰਾ ਅਤੇ ਸਰ ਸਾਰੇ ਮੇਰੇ 'ਤੇ ਡਿਪੈਂਡਡ ਆ, ਮੈਂ ਹੀ ਦਿਹਾੜੀ ਕਰਨਾ ਸਰ। ਸਰ ਮੈਂ ਇਹੀ ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਇਹੀ ਇਹਨਾਂ ਨੂੰ ਮੈਂ ਮ- ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਤੋਂ ਜਲਦ ਲੱਭ ਕੇ ਦਿੱਤਾ ਜਾਵੇ ਅਤੇ ਮੈਂ ਇਹਨਾਂ ਦਾ ਸਰ ਤਹਿ ਦਿਲੋਂ ਧੰਨਵਾਦ ਕਰਦਾ। ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ। ਸਰ ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ।
ਬਟਾਲਾ ਸ਼ਹਿਰ ਦੇ ਵਪਾਰੀ ਦਿਨੇਸ਼ ਖੋਸਲਾ ਕਾਹਨੂੰਵਾਨ ਰੋਡ ਤੇ ਸਪਲਾਈ ਦੇਣ ਵਾਸਤੇ ਗਿਆ ਸੀ, ਜਿੱਥੇ ਕੁਝ ਮੋਟਰਸਾਈਕਲ ਸਵਾਰ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਲੁੱਟ ਖੋਹ ਵੀ ਕੀਤੀ ਗਈ। ਇਹ ਆਰੋਪ ਦਿਨੇਸ਼ ਖੋਸਲਾ ਵੱਲੋਂ ਲਗਾਏ ਜਾ ਰਹੇ ਨੇ। ਉੱਥੇ ਉਹਨਾਂ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਦੁਕਾਨਾਂ ਤੇ ਸਮਾਨ ਸਪਲਾਈ ਕਰਕੇ ਕਲੈਕਸ਼ਨ ਕਰ ਰਹੇ ਸਨ ਤੇ ਕੁਝ ਲੋਕਾਂ ਨੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਤੇ ਨਕਦੀ ਲੈ ਕੇ ਫਰਾਰ ਹੋ ਗਏ।
ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਹਾਂ ਸਰ ਬਟਾਲੇ ਦਾ, ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ। ਅੱਜ ਬਟਾਲੇ 'ਚ ਮੈਂ ਸਰ ਵੇਖੋ, ਅਸੀਂ ਤਾਂ ਅੱਗੇ ਡਰ ਦੇ ਮਾਹੌਲ 'ਚ ਕੰਮ ਕਰ ਰਹੇ, ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ। ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਧਿਅਮ ਤੋਂ ਆਪਣੇ ਭਰਾਵਾਂ ਨੂੰ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ, ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ, ਕਿਉਂਕਿ ਅਸੀਂ ਇੱਥੇ ਸੇਫ ਨਹੀਂ ਹੈ। ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ ਛੇ ਵਜੇ ਮੈਂ ਮਾਲ ਆਪਣਾ ਲਾਇਆ, ਮੈਂ ਬਾਜ਼ਾਰ 'ਚ ਕਲੈਕਸ਼ਨ ਕਰਨ ਡਿਆ ਪੇਮੈਂਟਾਂ ਦੀ, ਘੱਟੋ ਘੱਟ ਚਾਰ ਤੋਂ ਪੰਜ ਲੱਖ ਮੇਰੇ ਜੇਬ 'ਚ ਕਲੈਕਸ਼ਨ ਸੀਗੀ ਮੇਰੀ। ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਹਾ ਅੱਗੇ ਕਲੈਕਸ਼ਨ ਕਰਨ ਵਾਸਤੇ। ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ, ਨਾਲ ਰਾਜਾ ਰਾਜਾ ਨਾਮ ਹੈ ਕਾਹਨੂੰਵਾਨ ਰੋਡ ਦੇ ਵਿੱਚ, ਉਹਨਾਂ ਨੇ ਰੇਕੀ ਕੀਤੀ ਹੋਏਗੀ ਮੇਰੇ ਦੀ। ਮੇਰੇ ਮਗਰ ਦਸ ਤੋਂ ਪੰਦਰਾਂ ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ। ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ। ਇਹਨਾਂ ਨੇ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, ਮੇਰੇ ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਹ ਲਿਆ, ਮੇਰੇ ਕੋਲੋਂ ਜੇ ਮੇਰੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਬਾਹਰ ਸੁੱਟਣਾ ਚਾਹਿਆ, ਮੈਂ ਨਿਕਲਿਆ ਨਹੀਂ। ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋਲ ਖੋਹੀ ਹੈ, ਮੈਨੂੰ ਮਾਰਿਆ ਕੁੱਟਿਆ ਵਾ। ਪਰ ਮੈਂ ਦੇਖੋ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ ਤਿੰਨ ਘੰਟੇ ਹੋ ਗਏ ਇਸ ਇੰਸੀਡੈਂਟ ਨੂੰ ਹੋਏ ਨੂੰ, ਹਜੇ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਬਟਾਲੇ 'ਚ। ਕੀ ਮਾਹੌਲ ਹੈ ਬਟਾਲੇ ਦਾ? ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ, ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ। ਹੁਣ ਆ ਕੇ ਮੇਰੇ ਬਿਆਨ ਲਏ ਗਏ ਨੇ। ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ, ਡੀਸੀ ਸਾਹਿਬ ਨੂੰ ਵੀ ਕਹਿਣਾ, ਐਸਐਸਪੀ ਸਾਹਿਬ ਨੂੰ ਵੀ ਕਹਿਣਾ, ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ, ਕਲੀਅਰ ਕਹਿ ਦਿਓ ਦੁਕਾਨਾਂ ਬੰਦ ਕਰ ਦਿਓ, ਅਸੀਂ ਕੰਮ ਨਹੀਂ ਕਰਾਂਗੇ। ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ, ਘੱਟੋ ਘੱਟ ਅਠਾਰਾਂ ਤੋਂ ਵੀਹ ਲੱਖ ਰੁਪਈਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ। ਕਾਹਦੇ ਵਾਸਤੇ ਦਿੱਤਾ? ਆਹ ਹਾਲ ਕਰਾਉਣ ਲਈ, ਆਪਣਾ ਆਹ ਕੱਪੜੇ ਬਣਾਉਣ ਲਈ। ਇਹ ਵਾ ਪੰਜਾਬ, ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ। ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ, ਬਾਹਰ ਨਿਕਲੋ, ਸੌ ਸੌ ਗਨਮੈਨ ਆਪਣੇ ਨਾਲ ਨਾ ਰੱਖੋ, ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ। ਇੱਥੇ ਭੁੱਖੇ ਮਰਨ ਦੇ ਅਸੀਂ, ਕੰਮ ਸਾਡੇ ਨਹੀਂ ਹੈਗੇ, ਆਪ ਮਿਹਨਤਾਂ ਕਰਨ ਦੇ, ਗੱਡੀਆਂ ਚਲਾਉਣ ਦੇ ਆ।
ਤੇ ਤੁਸੀਂ ਏਸੀ ਵਾਲੇ ਕਮਰਿਆਂ 'ਚ ਬਹਿਣ ਦੇ ਹੋ। ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਨਾ, ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ, ਕਲੀਅਰ ਕਹੋ। ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ, ਸਵੇਰੇ ਸਟੇਟਮੈਂਟ ਦਿਓ, ਮੈਂ ਪੰਜਾਬ ਨਹੀਂ ਸਾਂਭ ਸਕਦਾ, ਪੰਜਾਬ 'ਚ ਗੁੰਡਾ ਰਾਜ ਹੋ ਗਿਆ। ਜਾਂ ਤੇ ਮੈਨੂੰ ਐਫ ਆਈ ਆਰ ਦਿਓ, ਬੰਦੇ ਹੁਣੇ ਅੰਦਰ ਦਿਓ, ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ। ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ 'ਚ, ਉਹ ਇੱਥੋਂ ਦੇ ਅੰਦਰ ਬਚਾ ਲਓ। ਮੇਰਾ ਤੇ ਇਸ ਵੇਲੇ ਜੀ ਕਰਨ ਡਿਆ ਪੰਜਾਬ ਛੱਡ ਦੇਵਾਂ ਕਿ ਬਾਹਰਲੀ ਕੰਟਰੀ ਚਲ ਜਾ। ਤੁਸੀਂ ਸਾਡੀ ਰਾਖੀ ਵੀ ਨਹੀਂ ਕਰ ਸਕਦੇ।
ਖੋਸਲਾ ਸਾਹਿਬ ਕੋ ਚੱਲੇਗਾ।
ਸਰ, ਮੈਂ ਇਹੋ ਹੀ ਗੱਲ ਤੇ ਰੋਣਾ ਪਿਆ। ਅਸੀਂ ਇਹ ਸਰਕਾਰ ਲਿਆਂਦੀ ਸੀ। ਮੈਂ ਤੁਹਾਨੂੰ ਆਹ ਮੇਰੇ ਕੋਲ ਵੀਡੀਓ ਹੈ, ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ 'ਚ ਕੰਮ ਕਰ ਰਿਹਾ, ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ। ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਹੈ। ਆ ਜੋ ਹਾਲ ਅੱਜ ਮੇਰਾ ਹੋਇਆ ਜੀ, ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿਸੇ ਪਬਲਿਕ ਨੂੰ ਕੰਮ ਕਰਨਾ ਚਾਹੀਦਾ।
ਖੋਸਲਾ ਸਾਹਿਬ, ਅਹ ਕਿਹੜੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ?
ਸਰ, ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ। ਮੈਨੂੰ ਉਹਨਾਂ ਕੋਲ ਲੋਹੇ ਦਾ ਕੜਾ ਕੁੜਾ ਪਾਇਆ ਦਾ, ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਆਪ ਨੂੰ ਬਚਾਇਆ। ਮੇਰੀ ਗੱਡੀ ਦੇ ਅੰਦਰ ਰੱਸਾ ਪਿਆ ਨਾ, ਮੇਰਾ ਮੇਰਾ ਰੱਸਾ ਪਿਆ ਜਿੰਨਾ ਮੈਂ ਆਪਣੀ ਬੰਨ੍ਹਦਾ ਵਾ, ਆਹ ਰੱਸਾ, ਉਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ। ਹੈਲੋ, ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ ਉਹ। ਆਹ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਬਾਰੀ ਚੋਂ ਆ ਕੇ ਮੇਰਾ ਗਲਾ ਘੋਟਣ ਨੂੰ ਪਏ ਨੇ। ਕੀ ਇਹ ਚਾਹੁੰਦੇ ਅਸੀਂ ਕੰਮ ਕਰਨ ਲਈ? ਦੇਖੋ, ਮੈਂ ਬਟਾਲੇ 'ਚ ਕੰਮ ਕਰ ਰਿਹਾ, ਜੇਕਰ ਮੈਂ ਸਸਤਾ ਸਮਾਨ ਦੇ ਰਿਹਾ, ਉਹ ਮੈਨੂੰ ਵਾਰਾ ਖਾਂਦਾ, ਮੈਂ ਦਿੰਦਾ। ਮੈਂ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਿਹਾ। ਮੈਂ ਜੀਐਸਟੀ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਵੇਚਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਰ, ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ, ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਦਿੱਤਾ ਜਾਵੇ, ਮੈਨੂੰ ਐਫ ਆਈ ਆਰ the copy ਦਿੱਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਨੇ ਪੂਰੀ ਕੀਤੀ ਜਾਵੇ। ਮੇਰੇ ਪੈਸੇ ਖੋਹ ਕੇ ਲੈ ਗਏ ਨੇ। ਮੇਰੀ ਚਾਰ ਤੋਂ ਪੰਜ ਤੋਂ ਸਰ ਚਾਰ ਤੋਂ ਪੰਜ ਲੱਖ ਰੁਪਈਆ ਮੇਰੇ ਕੋਲ, ਮੇਰੀ ਮੇਰੀ ਕਲੈਕਸ਼ਨ ਹੈ ਮੇਰੇ ਕੋਲ। ਮੈਂ ਅਮੂਲ ਡਿਸਟ੍ਰੀਬਿਊਟਰ ਹਾਂ। ਦੇਖੋ, ਇਸ ਵੇਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ। ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ। ਵੇਖੋ, ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ। ਅੱਜ ਮੇਰੇ ਨਾਲ ਹੋਇਆ, ਕੱਲ ਇਹਨਾਂ ਨਾਲ ਹੋ ਜਾਏਗਾ, ਕੀ ਕਰੋਗੇ? ਕੌਣ ਬਿਆਨ ਦੇਗਾ? ਜਿਹਦੇ ਨਾਲ ਹੋਇਆ ਉਹ ਬੋਲਣ ਡਿਆ, ਉਹਦਾ ਸੁਣ ਲਓ। ਤੁਸੀਂ ਤਾਂ ਉਹਦਾ ਵੀ ਨਹੀਂ ਸੁਣਨਾ ਚਾਹੁੰਦੇ। ਤਿੰਨ ਘੰਟੇ ਹੋ ਗਏ, ਅਜੇ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਪੰਜਾਬ 'ਚ। ਇਹ ਗੁੰਡਾ ਰਾਜ ਨਹੀਂ ਹੈ ਤੇ ਕੀ ਹੈ?
ਇਹਨਾਂ ਦਾ ਆਪਸ 'ਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਆ। ਬਾ- ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਤਫਤੀਸ਼ ਦੌਰਾਨ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।